ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੋਈ ਬੱਚੇ ਵਾਲੀ ਆ ਤੇ ਕੋਈ ਬੱਚੇ ਤੋਂ ਬਿਨਾਂ ਆ।
ਹਾਂਜੀ ਜੀ,
ਤੇ ਗੱਲਬਾਤ ਹੁਣ ਕਰਦੇ ਆ।
ਵਧੀਆ ਜੀ।
ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੁੱਧ ਦੀ ਚਵਾਈ ਕਰਕੇ ਖੜੋ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ।
ਇੱਕ ਮਿੰਟ, ਵੀਡੀਓ ਪਾਉਣ ਡਿਆ ਜੀ ਕਮਰੇ ਦੇ।
ਤੇ ਜੇ ਕੋਈ ਨਹੀਂ ਵੀਰ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ, ਕਿਉਂਕਿ ਤਸੱਲੀ ਕਰਕੇ ਖੜਨਾ ਫਰਜ਼ ਤੁਹਾਡਾ ਆ, ਭਾਵੇਂ ਕੋਈ ਦੂਰ ਦਾ ਆ ਤੇ ਭਾਵੇਂ ਕੋਈ ਲਾਗੇ ਦਾ ਆ। ਅਸੀਂ ਕਦੇ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਪਸ਼ੂ ਲੈ ਜਾਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਾਂਜੀ, ਨਾਮ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਜਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ। ਅੱਜ ਹੈਗੀਆਂ ਆਪਣੇ ਕੋਲ ਚਾਰ ਗਾਵਾਂ ਹਨਾ,
ਚਾਰ ਗਾਵਾਂ ਤੇ ਇੱਕ ਦੀ ਵੱਛੀ ਆ ਜੇ,
ਇੱਕ ਬੱਚੇ ਵਾਲੀ ਹੈ, ਬਾਕੀ ਬੱਚੇ ਤੋਂ ਬਿਨਾਂ ਹੀ ਹੈ।
ਬਾਕੀ ਬੱਚੇ ਤੋਂ ਬਿਨਾਂ ਜੇ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਚੰਗੇ ਕੱਦ ਕਾਠ ਚ ਗਾਂ ਆ। ਕਿੰਨਾ ਜਿਹਦੇ ਕੋਲ ਦੁੱਧ
ਦੁੱਧ ਹਰਪ੍ਰੀਤ ਜੀ ਦਸ ਹੋ ਜਾਏ, ਗਿਆਰਾਂ ਹੋ ਜਾਏ, ਇੰਨਾ ਦੁੱਧ ਹੀ ਹੈ।
ਹੈਗਾ ਜੀ? ਪੱਕਾ ਦੁੱਧ ਇੰਨਾ ਇਹਦੇ ਕੋਲ? ਠੀਕ ਹੈ।
ਹਾਂਜੀ, ਵੱਛੀ ਡੇਢ ਮਹੀਨੇ ਦੀ ਬਣੀ, ਚੈੱਕ ਨਹੀਂ ਹੋਈ ਅਜੇ।
ਹਵਾਨਾ ਥੋੜਾ ਘੱਟ ਹੀ ਵਿਖਾਉਂਦੀ ਹੈ ਹਨਾ।
ਬਹਾਨਾ ਘੱਟ ਵਿਖਾਉਂਦੀ, ਛੱਡ ਚ ਵੱਛੀ ਲਈ ਹੈ ਫਾਰਮ ਚ।
ਤੋਰੋ ਹਾਂ ਫਿਰ ਇੱਕ ਦਿਨ, ਨਿੱਗਰ ਹਵਾਨੇ ਦੀ ਹੈ।
ਵੱਛੀ ਦੀ ਥੋੜੀ ਜਿਹੀ ਕਰਦੀ ਯਾਰ।
ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਹੀ ਕੋਈ ਗਿਆਰਾਂ ਕੁ ਵਜੇ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਵੀ ਹਵਾਨੇ ਦੇ ਅੰਦਾਜ਼ੇ ਲਾ ਲੇ।
ਫੇਸ ਕੁਆਲਿਟੀ ਬੜੀ ਚੰਗੀ, ਵੈੜ ਠੰਡੀ ਬੜੀ।
ਬਾਕੀ ਦੁੱਧ ਚਵਾ ਦੋਗੇ ਘਰੋਂ ਮੌਕੇ ਤੇ?
ਹਾਂਜੀ ਵੀਰ ਜੀ, ਦੁੱਧ ਦੋ ਗਾਂ ਡੰਗ ਚੋਲੇ ਕੋਈ, ਭਾਵੇਂ ਤਿੰਨ ਡੰਗ ਚੋਲੇ।
ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਹਨਾ।
ਇੱਥੋਂ ਇੱਥੋਂ ਭਾਈ ਕੋ ਤਸੱਲੀ ਕਰ ਲੇ।
ਮੁੱਲ ਫਿਰ?
ਮੁੱਲ ਵੀ ਜੀ ਵੈੜ ਨਿਕਲ ਆਵੇ ਸਵਾ ਲੱਖ ਦੀ ਹੈ, ਅਸੀਂ ਅੱਜ ਦੀ ਗੱਲ ਕਰਾਂਗੇ ਮੁੱਲ ਪੰਜੀ ਹਜ਼ਾਰ ਰੁਪਈਆ, ਬਾਈ ਹਜ਼ਾਰ ਚ ਸੌ ਕਿਲੋਮੀਟਰ ਤੁਹਾਡੀ ਪਹੁੰਚ ਸਾਡੀ ਹੋਊਗੀ, ਭਾਵੇਂ ਪੈਂਤੀ ਸੌ ਕਿਰਾਇਆ ਲੱਗੇ, ਭਾਵੇਂ ਤਿੰਨ ਹਜ਼ਾਰ ਲੱਗੇ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ, ਸੌ ਕਿਲੋਮੀਟਰ ਤੱਕ ਪਹੁੰਚ ਕਰ ਦੇਣੀ ਹੈ ਬਾਈ ਹਜ਼ਾਰ 'ਚ।
ਹਾਂਜੀ, ਬਾਈ ਹਜ਼ਾਰ। ਹਾਂਜੀ,
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਗਾਂ ਜੇ, ਇਹਦੇ ਮਗਰ ਵੱਛੀ ਜੇ ਆਹ ਵਾਲੀ,
ਇਹਦੇ ਮਗਰ ਭਾਜੀ ਆ ਵੱਛੀ ਜੇ।
ਆਹ ਵਾਲੀ ਵੱਛੀ ਜੇ ਇਹਦੇ ਮਗਰ। ਤੇ ਕਿੰਨਾ ਦੁੱਧ ਇਹਦੇ ਕੋਲ
ਇਹਦੇ ਕੋਲ ਦੁੱਧ ਵੀ ਜੀ ਅੱਠ ਨੌ ਕਿਲੋ ਜੇ।
ਹੈਗਾ? ਅੱਠ ਨੌ ਕਿਲੋ ਦੁੱਧ।
ਹਾਂਜੀ, ਤਾਜੀ ਸੂਈ, ਬਾਕੀ ਠੰਡੀ ਠੁੰਡੀ ਬੜੀ ਜੀ,
ਤੋਰ ਦੋ ਫਿਰ ਇਹਨੂੰ।
ਉਦਾਂ ਡਰਦੀ ਆ।
ਠੀਕ ਆ, ਠੰਡੀ ਧੀਰੀ ਆ ਉੱਦਾਂ।
ਹਾਂਜੀ ਹਾਂਜੀ,
ਤੇ ਥਾਣੇ ਦੇ ਦੇਖ ਸਕਦੇ ਜੇ, ਬਾਕੀ ਪਸਮਾ ਕੇ ਤੁਹਾਨੂੰ ਪ੍ਰੋਪਰ ਹੱਥ 'ਚ ਆਉਣ ਵਾਲਾ ਕਰ ਲੈਣਾ ਇਹਨੇ।
ਪੂਰਾ ਵਧੀਆ ਥਣ ਕਰਦੀ ਭਾਜੀ।
ਅਜੇ ਆਈ ਆ ਤਾਂ ਕਰਕੇ ਕਰਦੀ, ਬਾਕੀ ਥਣ ਵੇਖੋ ਕਿੱਡਾ ਕਿੱਡਾ ਲੱਗਾ ਵੈੜ ਨੂੰ।
ਲੈ ਜਾਓ। ਤੇ ਇਹਦਾ ਫਿਰ ਮੁੱਲ?
ਵੀਰ ਜੀ ਬਾਈ ਹਜ਼ਾਰ ਸੌ ਕਿਲੋਮੀਟਰ ਤੁਹਾਡੀ ਪਹੁੰਚ ਕਰਾਂਗੇ।
ਅੱਛਾ, ਇਹਦੇ ਵੀ ਬਾਈ ਹਜ਼ਾਰ ਚ ਪਹੁੰਚ ਕਰ ਦੇਣੀ ਸੌ ਕਿਲੋਮੀਟਰ ਤੱਕ।
ਹਾਂਜੀ ਹਾਂਜੀ ਬਾਕੀ ਆਉਂਦੀ ਨਹੀਂ ਜੇ ਇਦਾਂ ਦੀ ਵੱਛੀ ਤਾਜੀ ਸੂਈ, ਪਰ ਆਪਾਂ ਤਾਂ ਵੀ ਦੇ ਦੇਣੀ, ਡਬਲ ਫਾਇਦਾ ਜੇ।
ਠੀਕ ਹੈ, ਠੀਕ ਹੈ। ਬਾਕੀ ਮਗਰ ਵੀ ਵੱਛੀ ਆ ਤੇ ਬਾਕੀ ਮਾਨਤਾਨ ਤੇ ਮੌਕੇ ਤੇ ਜੇ ਹੋਰ ਹੋ ਜਾਊਗਾ, ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ,
ਤੇ ਹੁਣ ਆਹ ਜਿਹੜੀ ਗਾਂ ਜੇ।
ਇਹ ਵੀ ਜੀ ਗਾਂ ਬੋਲੀ ਵੀ ਜੇ, ਦੁੱਧ ਵੀ ਅੱਠ ਕਿਲੋ ਜੇ,
ਅੱਛਾ, ਆਹ ਦੇਖ ਸਕਦੇ ਜੇ, ਬੋਲੀ ਆ ਪੂਰੀ।
ਦੁੱਧ ਵੀ ਅੱਠ ਕਿਲੋ ਜਾਂ ਠੰਡੀ ਧੀਰੀ
ਹੈਗਾ ਅੱਠ ਕਿਲੋ ਪੱਕਾ ਦੁੱਧ ਇਹਦੇ ਕੋਲ।
ਆ ਆ ਜਿੱਦਾਂ। ਹਾਂਜੀ ਯਾਰ, ਹੁਣੇ ਆਈਆਂ ਵੜਾ ਭਾਈ, ਇਹ ਭੁੱਖੀਆਂ ਪੱਕੀਆਂ ਆ।
ਠੀਕ ਠੀਕ, ਤੋਰੋ ਫਿਰ ਇਹਨੂੰ ਇੱਕ ਵਾਰੀ। ਕੋਈ ਟੀਕਾ ਵੀ ਕੋਈ ਵੀਰ ਜਾ ਕੇ ਭਰਾ ਲਏ ਆਪਣੇ ਹਿਸਾਬ ਨਾਲ। ਬੋਲੀ ਆ ਜਿਹੜੀ ਪੂਰੀ ਹੁਣ, ਹੀਟ ਚ ਆਈ ਆ ਤੇ ਰੰਗ ਰੂਪ ਦੀ ਵੀ ਸੋਹਣੀ ਆ ਉਤਰ। ਹੁਣ ਸਟਾਲੇ ਸਟੂਲੇ ਚੱਲਣ ਦੇ ਆ, ਇਹਨਾਂ ਗਾਵਾਂ ਨੇ ਸਾਰਾ ਸਿਆਲ ਦੁੱਧ ਵਧੀਆ ਚਵਾਈ ਜਾਣਾ ਵਾ, ਘਰ ਦਾ ਵਧੀਆ ਸਾਰੀ ਜਾਣਾ ਇਹਨਾਂ ਨੇ।
ਇਹ ਬਰੀਡ ਨਹੀਂ ਭਾਜੀ ਮਰ, ਦੇਖੋ ਫੇਸ ਕੁਆਲਿਟੀ ਵੈੜ ਦੀ ਵੇਖੋ
ਲੈ ਜਾਓ। ਤੇ ਬਾਕੀ ਕਿਤੇ ਗਾਂ ਵੀ ਬਣ ਜਾਂਦੀਆਂ ਵਾ, ਤੇ ਚਲੋ ਉਹ ਚੀਜ਼ ਦਾ ਵੀ ਵਾਧਾ ਆ। ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ ਵੀਰ ਜੀ?
ਜੀ। ਵੀਹ ਹਜ਼ਾਰ ਚ ਸੌ ਕਿਲੋਮੀਟਰ ਤੁਹਾਡੀ ਪਹੁੰਚ ਹੈ ਆਪਣੀ, ਸੌ ਕਿਲੋਮੀਟਰ ਤੁਹਾਡੀ ਉਦਾਂ ਮਾਨਤਾਨ ਕਰ ਦਾਂਗੇ।
ਅੱਛਾ, ਇਹਦੇ ਵੀਹ ਹਜ਼ਾਰ ਚ ਪਹੁੰਚਿਆ। ਠੀਕ ਹੈ ਜੀ, ਠੀਕ ਹੈ।
ਇਹਦੇ ਕੋਲ ਭਾਈ ਦੁੱਧ ਜੇ ਪੰਜ ਕਿਲੋ, ਵੀਹਾਂ ਕੁ ਦਿਨਾਂ ਦੀ ਬਣੀ ਜੇ, ਠੰਡੀ ਧੀਰੀ ਆ ਵੇਖੋ ਵੀ।
ਹੈਗਾ ਪੰਜ ਕਿੱਲੋ ਪੱਕਾ ਦੁੱਧ ਇਹਦੇ ਕੋਲ। ਤੋਰ ਦੋ ਫਿਰ ਇਹਨੂੰ ਵੀ। ਕੱਦ ਕਾਠ ਪੱਖੋਂ ਇਹ ਵੀ ਚੰਗੀ ਆ। ਅੱਜ ਲੈ ਆਓ।
ਸੈਂਪਲ ਸੁੰਪਲ ਬੜਾ ਹੁੰਦਾ ਹਰਪ੍ਰੀਤ ਜੀ, ਠੰਡੀ ਬੜੀ ਹੈ
ਠੀਕ ਆ। ਇਹ ਆ ਵੀ ਚਲੋ ਜਿੰਨੇ ਘਰ ਵਾਸਤੇ ਰੱਖਣੀ ਆ, ਘਰ ਦਾ ਦੁੱਧ ਪੀਣਾ ਹੈ।
ਵੀਰ ਜੀ। ਸਿੱਧੀ ਕਿਹਨੇ ਲੈਣੀ ਵੀਰ ਭਰਾ ਨੇ, ਮੁੱਲ ਅੱਠ ਹਜ਼ਾਰ, ਦਸ ਹਜ਼ਾਰ ਰੁਪਇਆ ਅੱਠ ਦੀ ਦਾਂਗੇ।
ਤੇ ਇਹਦਾ ਮੁੱਲ ਫਿਰ? ਅੱਛਾ।
ਜੇ ਕਿਸੇ ਵੀਰ ਭਰਾ ਨੇ ਦੂਰ ਦਾ ਵਾ, ਅਸੀਂ ਦਸ ਹਜ਼ਾਰ ਚ ਪਹੁੰਚ ਦਾਂਗੇ ਸੌ ਕਿਲੋਮੀਟਰ ਤੋਂ।
ਹਾਂਜੀ। ਅੱਛਾ।
ਹਾਂਜੀ, ਇਦਾਂ ਦਾ ਭਾਅ ਕੋਈ ਦੇ ਨਹੀਂ ਜੇ ਸਕਦਾ।
ਠੀਕ ਹੈ ਜੀ।
ਹਾਂਜੀ, ਜਿੰਨੇ ਭਾਅ ਗਾਵਾਂ ਦੇ ਸਾਰੇ ਨਿੱਕੇ ਨਿੱਕੇ ਦੇ ਸੌ ਕਿਲੋਮੀਟਰ ਤੋਂ ਹੀ ਪਹੁੰਚ।
ਤੇ ਬਾਕੀ ਵਿੱਚੋਂ ਮੌਕੇ ਤੇ ਹੋਰ ਛੋਟ ਛਾਟ ਜੀ।
ਮਾਨ ਤਾਨ ਕਰਾਂਗੇ ਭਾਈ, ਪਰ ਮੁਫਤ ਵਾਲਾ ਹਿਸਾਬ ਜੇ।
ਠੀਕ ਆ।
ਹਾਂਜੀ, ਇੱਥੇ ਆਓ, ਦੋ ਡੰਗ ਆਪਣੀ ਚੋਹ ਤਸੱਲੀ ਕਰੋ।
ਤੇ ਹੋਰ ਕੁਝ ਕਹਿਣਾ ਫਿਰ? ਜੋ ਵੀ ਇਹ ਤੁਹਾਡੇ ਘਰੋਂ ਹੀ ਵੇਖ ਕੇ ਲੈ ਜਾਣ, ਹਨਾ?
ਪਤਾ ਕਿਉਂ ਹਰਪ੍ਰੀਤ ਜੀ, ਆਪਣਾ ਵਹਿੜਾਂ ਆਈਆਂ ਬਗਾਨੇ ਘਰਾਂ ਦੀਆਂ, ਸਾਡੇ ਘਰਾਂ ਦੀਆਂ ਕਰਮਾਂ ਵਾਲੀਆਂ ਆਈਆਂ ਨਹੀਂ ਹੈ।
ਹਾਂਜੀ ਹਾਂਜੀ। ਹਾਂਜੀ।
ਹੁਣੇ ਆਈਆਂ, ਕੋਈ ਅੱਧੇ ਘੰਟੇ ਨੂੰ ਵਿਕ ਜਾਣੀ, ਕੋਈ ਘੰਟੇ ਨੂੰ ਵਿਕ ਜਾਣੀ ਹੈ।
ਠੀਕ ਆ।
ਤੇ ਇਸ ਕਰਕੇ ਵੀਰ ਭਰਾ ਆਪਣੀ ਤਸੱਲੀ ਕਰ ਲੇ।
ਜੋ ਵੀ ਇੱਥੋਂ ਹੀ ਤਸੱਲੀ ਕਰਕੇ ਖੜਨ।
ਹੁਣ ਸਾਡੇ ਕੋਲ ਜਰਸੀ ਵੱਛੀ ਸੀ ਇੱਕ ਬੜੇ ਟੌਪ ਦੀ ਆ ਜੀ, ਉਹ ਇੱਥੇ ਖੌਰੂ ਜਿਹਾ ਪਾਈ ਆ ਸੀ ਜਾਂ ਹੀਟ 'ਚ ਆ, ਉਹ ਜਾ ਕੇ ਬੰਦੇ ਚੈੱਕ ਕਰਾਈ, ਸਾਢੇ ਤਿੰਨ ਮਹੀਨੇ ਦੀ ਗੱਭਣ ਨਿਕਲੀ, ਉਹਦੀ ਕਿਸਮਤ।
ਹਾਂਜੀ। ਹਾਂਜੀ।
ਉਹਦਾ ਦੱਸਦਾ ਵੀ ਆ ਵੱਛੀ ਬੋਲੀ, ਜਾ ਕੇ ਟੀਕਾ ਭਰਾ ਲੈ ਕੋਈ ਵੀਰ ਭਰਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਪਸ਼ੂ ਖਰੀਦੋ ਜੀ।